SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਆਪਾਂ, Bharat ਦੀ ਚੋਣਾਂ ਦਾ ਕੰਮ ਮੁਕੰਮਲ ਹੋ ਗਿਆ, ਸਾਰੇ ਪਾਸੇ ਰੌਲਾ ਰੱਪਾ ਜਿਹੜਾ ਉਹ ਖਤਮ ਹੋ ਗਿਆ, ਬੰਦ ਹੋ ਗਿਆ, ਪਰ BJP ਇੱਕ ਵਾਰ ਫਿਰ ਤੋਂ ਬਾਗੋ ਬਾਗ ਹੈ। ਉਹ ਕਹਿੰਦੇ ਆ ਕਿ ਅਸੀਂ ਫਿਰ ਤੋਂ ਸਰਕਾਰ ਬਣਾ ਜਾਣੀ ਹੈ ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਕੱਲ ਨੂੰ ਜਦੋਂ ਆਪਾਂ ਇਸੇ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹੋਵਾਂਗੇ, ਉਸ ਵੇਲੇ Bharat ਦੇ ਵਿੱਚ ਵੋਟਾਂ ਦੀ ਗਿਣਤੀ ਦਾ ਕੰਮ ਜਾਰੀ ਹੋਣਾ, ਯਾਨੀ ਕਿ 4 ਤਰੀਕ ਨੂੰ ਸਵੇਰੇ 8 ਵਜੇ ਤੋਂ ਵੋਟਾਂ ਦੀ ਗਿਣਤੀ ਦਾ ਕੰਮ ਜਾਰੀ ਹੋਣਾ। ਮੈਨੂੰ ਲੱਗਦਾ ਵੀ 12-1 ਵਜੇ ਤੱਕ ਇਹ ਗੱਲ ਬਿਲਕੁਲ ਸਾਫ਼ ਤੇ ਸਪਸ਼ਟ ਹੋ ਜਾਣੀ ਕਿ Bharat ਦੇ ਵਿੱਚ ਸਰਕਾਰ ਕਿਹਦੀ ਬਣ ਰਹੀ ਆ, India ਗੱਠਜੋੜ ਦਾ ਕੀ ਬਣਿਆ ਤੇ NDA ਦਾ ਕੀ ਬਣਿਆ। ਇਹ ਸਾਰਾ ਕੁਝ 12-1 ਵਜੇ ਤੱਕ ਕੱਲ੍ਹ ਨੂੰ ਤੈਅ ਹੋ ਜਾਣਾ। ਪਰ ਕਿਉਂਕਿ ਐਗਜ਼ਿਟ ਪੋਲ ਦੇ ਨਤੀਜੇ ਜਿਹੜੇ, ਜਦੋਂ ਹੁਣ 1 ਤਰੀਕ ਨੂੰ 1 ਜੂਨ ਨੂੰ ਆਖਰੀ ਗੇੜ ਦੀਆਂ ਵੋਟਾਂ ਪੈ ਗਈਆਂ, ਤਾਂ ਐਗਜ਼ਿਟ ਪੋਲ ਦੇ ਨਤੀਜਿਆਂ ਦਾ 95% ਹਿੱਸਾ BJP ਦੇ ਪੱਖ ਦੇ ਵਿੱਚ ਜਾਂਦਾ। ਕੋਈ ਇਹ ਗੱਲ ਕਹਿੰਦਾ ਕਿ BJP ਨੂੰ 300 ਸੀਟਾਂ ਮਿਲ ਜਾਣੀਆਂ, ਕੋਈ ਕਹਿੰਦਾ 350 ਮਿਲ ਜਾਣੀਆਂ, ਕੋਈ ਕਹਿੰਦਾ 290 ਮਿਲ ਜਾਣੀਆਂ। ਯਾਨੀ ਕਿ ਜਿੰਨੀਆਂ ਵੀ ਮਿਲਣ, ਜਦੋਂ 272 ਤੋਂ ਉੱਤੇ ਹੈ ਤੇ BJP ਦਾ ਬਾਗੋ ਬਾਗ ਹੋਣਾ ਕੁਦਰਤੀ ਆ, ਕਿਉਂਕਿ Bharat ਦੇ ਵਿੱਚ 543 ਸੀਟਾਂ ਦਾ ਜੇ ਆਪਾਂ ਦੇਖੀਏ ਤਾਂ 272 ਬਹੁਮਤ ਦਾ ਅੰਕੜਾ ਬਣਦਾ। ਸੋ ਜਿਹੜੀ ਤਾਂ ਹੈਗੀ ਜੀ NDA ਗੱਠਜੋੜ, ਉਹ ਕਹਿੰਦਾ ਜੀ ਕਿ ਸਾਨੂੰ 300 ਪਲੱਸ ਸੀਟਾਂ ਮਿਲ ਜਾਣਗੀਆਂ। ਜਿਹੜਾ India ਗੱਠਜੋੜ ਆ, ਉਹ ਕਹਿੰਦਾ ਜੀ 295 ਸੀਟਾਂ ਸਾਡੀ ਝੋਲੀ 'ਚ ਪੈ ਜਾਣੀਆਂ। ਸੋ ਇਹ ਲੱਗਦਾ ਜੀ ਕਿ ਦੋਨੋਂ ਪਾਰਟੀਆਂ ਇਸ ਵੇਲੇ ਆਸਵੰਦ ਆ ਵੀ ਭਾਈ ਅਸੀਂ ਕੁਝ ਨਾ ਕੁਝ ਕਰ ਦਿਖਾਉਣਾ, ਕਿਉਂਕਿ ਜੇਕਰ ਐਤਕੀ BJP ਦੀ ਸਰਕਾਰ ਬਣ ਜਾਣੀ ਆ ਤਾਂ ਉਹਨਾਂ ਨੇ ਫਿਰ ਆਪਦੀਆਂ ਚੰਮਦੀਆਂ ਚਲਾਉਣੀਆਂ। ਜੇ India ਗੱਠਜੋੜ ਦੀ ਸਰਕਾਰ ਨਹੀਂ ਬਣਦੀ ਐਤਕੀ, ਤਾਂ ਮਤਲਬ ਇਹ ਹੈ ਜੀ ਕਿ ਉਹਨਾਂ ਦਾ ਵੀ ਹੌਸਲਾ ਪਸਤ ਹੋ ਜਾਣਾ ਵੀ ਜਿੰਨੇ ਮਰਜ਼ੀ ਯਤਨ ਕਰ ਲਓ ਤੇ ਭਾਈ ਇੱਥੇ ਸਾਡੀ ਪੇਸ਼ ਨਹੀਂ ਚੱਲਦੀ ਹਾਲ ਦੀ ਘੜੀ। ਤੇ ਉਸ ਤੋਂ ਅਗਲੀ ਗੱਲ ਹੈ ਵੀ ਲੰਘੇ ਕੱਲ੍ਹ ਰਾਹੁਲ ਗਾਂਧੀ ਨੇ, ਮੱਲਿਕਾਰਜੁਨ ਖੜਗੇ ਨੇ ਤੇ ਕਈ ਹੋਰ ਨੇਤਾਵਾਂ ਨੇ ਵੱਖ-ਵੱਖ ਪਾਰਟੀ ਆਗੂ ਜਿਹੜੇ ਉਹਨਾਂ ਦੀ ਪਾਰਟੀ ਦੇ ਵੱਖ-ਵੱਖ ਉਮੀਦਵਾਰ ਆ, ਜਿਹੜੇ ਹੋਰ ਵਿਧਾਇਕ ਆ ਜਾਂ ਹੋਰਨਾਂ ਦੇ ਨਾਲ ਉਹਨਾਂ ਨੇ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਗੱਲਬਾਤ ਕੀਤੀ ਹੈ ਤੇ ਇਹ ਗੱਲ ਕਹੀ ਹੈ ਵੀ 4 ਤਰੀਕ ਨੂੰ ਵੋਟਾਂ ਦੀ ਗਿਣਤੀ ਵਾਲੇ ਦਿਨ ਚੌਕਸ ਰਹਿਣਾ, ਹੇਰਾਫੇਰੀ ਨਹੀਂ ਹੋਣ ਦੇਣੀ, ਬਿਲਕੁਲ ਚੁਕੰਨੇ ਰਹਿਣਾ, ਗਲਤ ਕੰਮ ਨੂੰ ਰੋਕਣਾ, ਹੋ ਸਕਦਾ ਕਿਤੇ ਕੋਈ ਨਾ ਕੋਈ ਹੇਰਾਫੇਰੀ ਵੀ ਹੋਵੇ। ਸੋ ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਸਾਰੇ ਹੀ ਪਾਰਟੀ ਦੇ ਉਮੀਦਵਾਰਾਂ ਨੂੰ ਤੇ ਚੁਕੰਨੇ ਕੀਤਾ ਗਿਆ, ਚੌਕਸ ਕੀਤਾ ਗਿਆ। ਸੋ ਵੇਖਦੇ ਹਾਂ ਕੀ ਬਣਦਾ, ਕੱਲ੍ਹ ਦੇ ਨਤੀਜੇ ਤੈਅ ਕਰ ਦੇਣਗੇ ਕਿ Bharat ਦਾ ਕੀ ਬਣ ਸਕਦਾ, Bharat ਦਾ ਕੀ ਬਣਿਆ, Bharat ਦਾ ਕੀ ਬਣੇਗਾ। ਵੈਸੇ ਇੱਕ ਤੁਹਾਨੂੰ ਹੋਰ ਹੈਰਾਨੀ ਵਾਲੀ ਗੱਲ ਦੱਸਦਾ, ਅੱਜ ਤੋਂ Bharat ਦੇ ਵਿੱਚ ਨੈਸ਼ਨਲ ਹਾਈਵੇ ਦੇ ਉੱਤੇ ਸਫ਼ਰ ਆ ਜਿਹੜਾ ਟੋਲ ਪਲਾਜ਼ੇ ਵਾਲਾ, ਉਹ 5% ਮਹਿੰਗਾ ਹੋ ਗਿਆ। ਵੈਸੇ ਇਹਨਾਂ ਨੇ ਮਹਿੰਗਾ ਕਰਨਾ ਸੀਗਾ ਜੀ 1 ਤਰੀਕ ਨੂੰ, ਪਰ ਕਿਉਂਕਿ 1 ਤਰੀਕ ਨੂੰ ਵੋਟਾਂ ਸੀ ਇਸ ਕਰਕੇ Bharat ਦੇ ਵਿੱਚ ਹੁਣ ਅੱਜ ਤੋਂ ਯਾਨੀ ਕਿ 3 ਤਰੀਕ ਤੋਂ ਨੈਸ਼ਨਲ ਹਾਈਵੇ ਦਾ ਸਫ਼ਰ ਹੈ ਜਿਹੜਾ ਟੋਲ ਵਾਲਾ, ਤੇ ਉਹ 5% ਮਹਿੰਗਾ ਹੋ ਗਿਆ। ਸੋ ਦੇਸ਼ ਦੇ ਵਿੱਚ ਮਹਿੰਗਾਈ ਬੇਹੱਦ ਹੋਊਗੀ, ਮਹਿੰਗਾਈ ਬੇਹੱਦ ਹੋ ਰਹੀ ਹੈ ਤੇ ਬਾਕੀ ਕੱਲ੍ਹ ਦੇ ਨਤੀਜਿਆਂ ਨੇ ਸਾਫ਼ ਕਰ ਦੇਣਾ ਵੀ ਕੀ ਬਣਦਾ ਤੇ ਕੀ ਨਹੀਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਕੱਲ੍ਹ ਸਾਰਾ ਕੁਝ ਸਾਫ਼ ਹੋ ਜਾਊਗਾ। ਪਰ ਉਧਰ ਅਰਵਿੰਦ ਕੇਜਰੀਵਾਲ ਉਹਨਾਂ ਦੀ ਗੱਲ ਕਰਦੇ ਹਾਂ, ਤਿਹਾੜ ਜੇਲ੍ਹ ਦੇ ਵਿੱਚ ਦੁਬਾਰਾ ਤੋਂ ਸਰੈਂਡਰ ਕਰ ਦਿੱਤਾ ਜੀ ਉਹਨਾਂ ਨੇ।
ਬਿਲਕੁਲ ਜੀ, ਅਰਵਿੰਦ ਕੇਜਰੀਵਾਲ ਨੂੰ 21 ਦਿਨ ਦੀ ਅੰਤਰਿਮ ਜ਼ਮਾਨਤ ਮਿਲੀ ਸੀ ਸੁਪਰੀਮ ਕੋਰਟ ਦੇ ਕੋਲੋਂ। ਉਹ ਇਸ ਕਰਕੇ ਮਿਲੀ ਸੀ ਵੀ ਉਹਨੇ ਪ੍ਰਚਾਰ ਕਰਨਾ ਤੇ ਪ੍ਰਚਾਰ ਵਾਲਾ ਕੰਮ ਨਿਬੜ ਗਿਆ ਤੇ 1 ਤਰੀਕ ਨੂੰ ਆਖਰੀ ਗੇੜ ਦੀਆਂ ਵੋਟਾਂ ਪੈ ਗਈਆਂ ਤੇ 2 ਤਰੀਕ ਨੂੰ ਅਰਵਿੰਦ ਕੇਜਰੀਵਾਲ ਨੂੰ ਕਿਹਾ ਗਿਆ ਸੀਗਾ ਵੀ 2 ਤਰੀਕ ਨੂੰ ਤੁਸੀਂ ਵਾਪਸ ਤਿਹਾੜ ਜੇਲ੍ਹ ਦੇ ਵਿੱਚ ਸਰੈਂਡਰ ਕਰ ਦੇਣਾ। ਸੋ ਲੱਗੇ ਕੱਲ ਅਰਵਿੰਦ ਕੇਜਰੀਵਾਲ ਨੂੰ ਤਿਹਾੜ ਜੇਲ੍ਹ ਦੇ ਵਿੱਚ ਸਰੈਂਡਰ ਕਰਨਾ ਪਿਆ। ਅਰਵਿੰਦ ਕੇਜਰੀਵਾਲ ਨੇ ਤਿਹਾੜ ਜੇਲ੍ਹ ਦੇ ਵੱਲ ਜਾਣ ਤੋਂ ਪਹਿਲਾਂ ਤੇ ਮਹਾਤਮਾ ਗਾਂਧੀ ਦੀ ਸਮਾਧ ਦੇ ਉੱਤੇ ਤੇ ਮੱਥਾ ਟੇਕਿਆ, ਫਿਰ ਉਸ ਤੋਂ ਬਾਅਦ ਹਨੂਮਾਨ ਮੰਦਿਰ ਦੇ ਵਿੱਚ ਮੱਥਾ ਟੇਕਿਆ, ਫਿਰ ਲੋਕਾਂ ਨੂੰ ਸੰਬੋਧਨ ਕੀਤਾ ਤੇ ਇਹ ਗੱਲ ਕਹੀ ਉਹਨੇ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਦੇਸ਼ ਦੇ ਵਿੱਚ ਸਭ ਕੁਝ ਠੀਕ ਰਹੇ ਤੇ ਮੈਂ ਦੇਸ਼ ਦੀ ਆਬਰੂ ਲਈ, ਦੇਸ਼ ਦੇ ਵਿਕਾਸ ਲਈ, ਦੇਸ਼ ਦੀ ਤਰੱਕੀ ਦੇ ਲਈ ਜੇਲ੍ਹ ਦੇ ਵਿੱਚ ਜਾਣ ਲੱਗਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਪਤਾ ਵੀ ਜੇਲ੍ਹ ਦੇ ਵਿੱਚ ਮੇਰੇ ਨਾਲ ਬਦਸਲੂਕੀ ਵੀ ਹੋਊਗੀ ਤੇ ਪਤਾ ਨਹੀਂ ਪਿਛਲੀ ਵਾਰ ਵਾਂਗੂ ਮੇਰੇ ਨਾਲ ਕੀ ਕੀ ਧੱਕੇ ਹੋਣੇ ਆ, ਪਰ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਆ। ਉਹਨਾਂ ਨੇ ਕਿਹਾ ਵੀ ਹੋ ਸਕਦਾ ਮੈਂ ਛੇਤੀ ਆ ਜਾਂ ਹੋ ਸਕਦਾ ਨਾ ਆਵਾਂ, ਕੋਈ ਪਤਾ ਨਹੀਂਗਾ, ਪਰ ਦਿੱਲੀ ਦੇ ਲੋਕਾਂ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਮੇਰੇ ਮਾਂ-ਬਾਪ ਬਹੁਤ ਬਿਮਾਰ ਰਹਿੰਦੇ ਆ ਤੇ ਕਿਰਪਾ ਕਰਕੇ ਤੁਸੀਂ ਉਹਨਾਂ ਦੀ ਸਾਰ ਲੈਂਦੇ ਰਹੋ, ਕਿਰਪਾ ਕਰਕੇ ਤੁਸੀਂ ਉਹਨਾਂ ਦਾ ਹਾਲ ਚਾਲ ਪੁੱਛਦੇ ਰਹੋ। ਸੋ ਦੇਖੋ ਹੁਣ ਕੀ ਬਣਦਾ। 5 ਤਰੀਕ ਨੂੰ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਅਰਜ਼ੀ ਦੇ ਉੱਤੇ ਸੁਣਵਾਈ ਹੋਣੀ ਹੈ। ਜੇ ਤਾਂ ਉਹਨੂੰ ਉਸ ਦਿਨ ਜ਼ਮਾਨਤ ਮਿਲ ਗਈ ਤਾਂ ਠੀਕ ਹੈ, ਨਹੀਂ ਤਾਂ ਇਉਂ ਲੱਗਦਾ ਵੀ ਕੇਜਰੀਵਾਲ ਲੰਮੇ ਸਮੇਂ ਵਾਸਤੇ ਜੇਲ੍ਹ ਯਾਤਰਾ ਤੇ ਚਲਾ ਗਿਆ ਤੇ ਉਹਨੂੰ ਹੁਣ ਜ਼ਮਾਨਤ ਮਿਲਣ ਦਾ ਕੋਈ ਬਹਾਨਾ ਵੀ ਨਹੀਂ ਬਣਨਾਗਾ, ਕਿਉਂਕਿ ਪਿਛਲੀ ਵਾਰ ਤਾਂ ਗੱਲ ਇਹ ਬਣੀ ਜੀ ਕਿ ਮੈਂ ਚੋਣਾਂ ਦਾ ਪ੍ਰਚਾਰ ਕਰਨਾ ਤੇ ਅਦਾਲਤ ਨੇ ਪ੍ਰਚਾਰ ਕਰਨ ਦੀ ਇਜਾਜ਼ਤ ਦਿੱਤੀ ਹੈ। ਹੁਣ ਅਰਵਿੰਦ ਕੇਜਰੀਵਾਲ ਨੇ ਜਦੋਂ ਇਹ ਗੱਲ ਕਹੀ ਆ ਕਿ ਭਾਈ ਮੇਰੇ ਤਾਂ ਪਿਛਲੇ ਕੁਝ ਕੁ ਸਮੇਂ ਦੇ ਵਿੱਚ 7 ਕਿਲੋ ਭਾਰ ਘਟਿਆ, ਮੇਰੇ ਵਾਸ਼ਰੂਮ ਦੇ ਵਿੱਚ ਕੀਟੋਨ ਨਾਂ ਦੀ ਕੋਈ ਸਮੱਸਿਆ ਜਿਹੜੀ ਕਿ ਇੱਕ ਗੰਭੀਰ ਬਿਮਾਰੀਆਂ ਦਾ ਸੱਦਾ ਹੁੰਦੀ ਆ, ਤੇ ਇਸ ਗੱਲ ਦੇ ਉੱਤੇ ਈਡੀ ਨੇ ਅਦਾਲਤ ਦੇ ਵਿੱਚ ਕਿਹਾ ਵੀ ਕੇਜਰੀਵਾਲ ਹੋਰੀ ਝੂਠ ਬੋਲਦੇ ਆ, ਜੇਕਰ ਉਹਨਾਂ ਨੂੰ ਇੰਨੀਆਂ ਵੱਡੀਆਂ ਸਮੱਸਿਆਵਾਂ ਤੇ ਫਿਰ ਉਹ ਪੂਰੇ Bharat ਦੇ ਵਿੱਚ ਚੋਣ ਪ੍ਰਚਾਰ ਕਿਵੇਂ ਕਰੀ ਜਾਂਦੇ ਆ। ਸੋ ਆਹ ਗੱਲਾਂ ਬਾਤਾਂ ਚੱਲੀ ਗਈਆਂ, ਆਹ ਗੱਲਾਂ ਬਾਤਾਂ ਹੋਈ ਗਈਆਂ, ਵੇਖਦੇ ਭਾਈ ਕੀ ਬਣਦਾ ਤੇ ਕੀ ਨਹੀਂ ਬਣਦਾ। ਪਰ ਗੱਲ ਇਹ ਆ ਵੀ ਅਰਵਿੰਦ ਕੇਜਰੀਵਾਲ ਨੇ ਕਦੋਂ ਬਾਹਰ ਆਉਣਾ, ਕੀ ਬਣਨਾ ਕੀ ਨਹੀਂ ਬਣਨਾ, ਇਹਦੇ ਵੱਲ ਸਭ ਦਾ ਧਿਆਨ ਟਿਕਿਆ ਰਹੂਗਾ ਜੀ।
ਜੀ ਟਹਿਣਾ ਸਾਹਿਬ, ਉੱਧਰ ਜਥੇਦਾਰ ਸਾਹਿਬ ਨੇ ਵੀ ਕਹਿੰਦੇ ਲੋਕਾਂ ਦੇ ਲਈ ਜਿਹੜੇ ਉਮੀਦਵਾਰ ਜਿੱਤਣਗੇ ਉਹਨਾਂ ਦੇ ਲਈ ਇੱਕ ਸੁਨੇਹਾ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ ਜਿਹੜਾ ਵੀ ਕੋਈ ਉਮੀਦਵਾਰ ਜਿੱਤਦਾ ਉਹ ਢੋਲ ਨਾ ਵਜਾਏ।
ਹਾਂ ਬਿਲਕੁਲ ਜੀ, ਮੈਂ ਵੀ ਇਸ ਗੱਲ ਦੇ ਨਾਲ ਸਹਿਮਤ ਹਾਂ। ਉਹਦਾ ਕਾਰਨ ਇਹ ਆ ਕਿ ਆਹ ਚੱਲ ਰਿਹਾ ਜੀ ਘੱਲੂਘਾਰਾ ਦਿਵਸ। ਆਪਾਂ ਜਾਣਦੇ ਹਾਂ ਆਪਰੇਸ਼ਨ ਬਲੂ ਸਟਾਰ ਦੇ ਬਾਰੇ।
ਤੇ ਪਹਿਲੀ ਤਰੀਕ ਤੋਂ ਸ਼ੁਰੂ ਹੋ ਕੇ ਤੇ 6 ਤਰੀਕ ਤੱਕ ਦੇ ਲਈ ਸਮਾਗਮ ਉੱਥੇ ਚੱਲਦੇ ਆ, ਯਾਨੀ ਕਿ ਸੋਗਮਈ ਸਮਾਗਮ ਆ ਜਿਹੜੇ ਕਿ ਸਾਨੂੰ ਅਤੀਤ ਦਾ ਚੇਤਾ ਕਰਵਾਉਂਦੇ ਆ। ਪਰ ਕਈ ਲੋਕਾਂ ਦੀ ਆਦਤ ਹੁੰਦੀ ਜੀ ਕਿ ਆਪਦੀ ਖੁਸ਼ੀ ਦੇ ਵਿੱਚ ਸਭ ਕੁਝ ਭੁੱਲ ਜਾਂਦੇ ਅਸੀਂ। ਕਈ ਲੋਕਾਂ ਦੀ ਆਦਤ ਹੁੰਦੀ ਕਿ ਅਸੀਂ ਆਪਣੀ ਗੱਲ ਦੇ ਵਿੱਚ ਬਾਕੀ ਸਾਰੀਆਂ ਗੱਲਾਂ ਭੁੱਲ ਜਾਂਦੇ ਹਾਂ। ਸੋ ਉਹਨਾਂ ਲੋਕਾਂ ਨੂੰ ਰੋਕਿਆ ਗਿਆ, ਉਹਨਾਂ ਲੋਕਾਂ ਨੂੰ ਡੱਕਿਆ ਗਿਆ। ਗਿਆਨੀ ਰਘਬੀਰ ਸਿੰਘ ਨੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਰਪਾ ਕਰਕੇ ਕਿਸੇ ਵੀ ਪਾਰਟੀ ਦਾ ਉਮੀਦਵਾਰ ਹੋਵੇ Punjab ਦੇ ਵਿੱਚ, 13 ਸੀਟਾਂ, 13 ਦੇ ਵਿੱਚੋਂ ਕੋਈ ਅਕਾਲੀ ਹੋਵੇ, ਕੋਈ ਕਾਂਗਰਸੀ ਹੋਵੇ, ਕੋਈ ਭਾਜਪਾਈ ਹੋਵੇ, ਕੋਈ ਆਪ ਵਾਲਾ ਹੋਵੇ, ਕੋਈ ਆਜ਼ਾਦ ਹੋਵੇ, ਜਿਹੜਾ ਵੀ ਜਿੱਤ ਗਿਆ ਕਿਰਪਾ ਕਰਕੇ ਉਹ ਢੋਲ ਨਾ ਵਜਾਵੇ, ਕਿਰਪਾ ਕਰਕੇ ਜਸ਼ਨ ਨਾ ਮਨਾਵੇ, ਕਿਰਪਾ ਕਰਕੇ ਉਹ ਭੰਗੜੇ ਨਾ ਪਾਵੇ, ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੇ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਦੇ ਸਮਾਗਮ ਚੱਲ ਰਹੇ ਆ। ਸੋ ਇਸ ਕਰਕੇ ਉਹਨਾਂ ਨੇ ਸਾਵਧਾਨ ਕੀਤਾ, ਇਸ ਕਰਕੇ ਉਹਨਾਂ ਨੇ ਬੇਨਤੀ ਕੀਤੀ ਹੈ, ਅਪੀਲ ਕੀਤੀ ਹੈ ਕਿ ਤੁਸੀਂ ਭਾਈ ਇਹਦੇ ਉੱਤੇ ਅਮਲ ਕਰਿਓ। ਤੇ ਹੁਣ ਦੇਖਦੇ ਆ ਭਾਈ ਕੀ ਬਣਦਾ, ਪਰ ਮੈਨੂੰ ਤਾਂ ਲੱਗਦਾ ਜੀ ਕਿ ਲੋਕ ਸ਼ਾਇਦ ਇਸ ਗੱਲ ਦੇ ਉੱਤੇ ਅਮਲ ਕਰ ਦੇਣਗੇ ਵੀ ਜਿਹੜਾ ਵੀ ਬੰਦਾ ਜਿੱਤਿਆ, ਕਿਉਂਕਿ ਜਸ਼ਨ ਹੀ ਮਨਾਉਣੇ ਨਾ, 2 ਦਿਨ ਠਹਿਰ ਕੇ ਮਨਾ ਲੈਣਗੇ, ਕਿਉਂਕਿ ਜੇਕਰ ਅਸੀਂ ਇਹਨਾਂ ਗੱਲਾਂ ਦੀ ਪਰਵਾਹ ਹੀ ਨਹੀਂ ਕਰਦੇ ਤਾਂ ਫਿਰ ਅਸੀਂ ਕਿਵੇਂ ਕਹਾਂਗੇ ਜੀ ਕਿ ਸਾਨੂੰ ਅਤੀਤ ਦੇ ਵਿੱਚ ਹੋਏ ਵਾਪਰੇ ਦਾ ਦੁੱਖ ਬਹੁਤ ਆ। ਹਾਂ, ਇਹ ਗੱਲ ਜ਼ਰੂਰ ਆ ਕਿ ਲੰਘੇ ਵੇਲਿਆਂ ਦੇ ਵਿੱਚ ਲੋਕ ਥੋੜ੍ਹੇ ਜਿਹੇ ਹੋਸ਼ੀ ਮੱਤ ਵਾਲੇ ਵੀ ਰਹੇ ਆ। ਮੈਨੂੰ ਚੰਗੀ ਤਰ੍ਹਾਂ ਚੇਤੇ ਆ ਸਾਡੇ ਪਿੰਡਾਂ ਦੇ ਵੱਲ ਤੇ ਇੱਕ ਧਿਰ ਸਰਪੰਚੀ ਜਿੱਤ ਗਈ ਸੀ ਤੇ ਦੂਜੀ ਧਿਰ ਦੇ ਗੇਟ ਮੂਹਰੇ ਜਾ ਕੇ ਉਹਨਾਂ ਨੇ ਭੰਗੜੇ ਪਾਏ ਸੀ। ਪਿੰਡ ਦਾ ਬੰਦਾ ਪਿੰਡ ਨੂੰ ਹਰਾ ਕੇ ਜਸ਼ਨ ਮਨਾਵੇ, ਪਿੰਡ ਦੇ ਬੰਦੇ ਨੂੰ ਹਰਾ ਕੇ ਜਸ਼ਨ ਮਨਾਵੇ, ਇਹ ਕੋਈ ਸਿਆਣਪ ਵਾਲੀ ਗੱਲ ਤਾਂ ਹੈ ਨਹੀਂ। ਪਰ ਜਿਹੜੀ ਗਿਆਨੀ ਰਘਬੀਰ ਸਿੰਘ ਨੇ ਗੱਲ ਕਹੀ ਆ, ਗੱਲ ਗਲਤ ਨਹੀਂ ਆ, ਪਰ ਕੌਣ ਕੌਣ ਕਿੰਨਾ ਕੁ ਅਮਲ ਕਰਦਾ ਇਹਦੇ ਬਾਰੇ ਹੁਣ ਕੱਲ੍ਹ ਦੁਪਹਿਰੋਂ ਬਾਅਦ ਤੱਕ ਪਤਾ ਲੱਗ ਜਾਣਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਬੜੀ ਹੈਰਾਨ ਕਰਦੀ ਖਬਰ ਵੀ ਸਾਹਮਣੇ ਆ ਰਹੀ ਹੈ ਕਿ ਆ ਲੋਕ ਸਭਾ ਚੋਣਾਂ ਦਾ ਕੰਮ ਨਿਬੜ ਗਿਆ ਤੇ ਉਧਰ ਸ਼ੀਤਲ ਅੰਗੁਰਾਲ, ਜਿਨ੍ਹਾਂ ਨੇ ਕਿ ਅਸਤੀਫਾ ਦਿੱਤਾ ਸੀ ਆਪਣੇ ਵਿਧਾਇਕ ਪਦ ਤੋਂ, ਉਹਨਾਂ ਨੇ ਅਸਤੀਫਾ ਵਾਪਸ ਲੈ ਲਿਆ ਜੀ।
ਹਾਂ ਬਿਲਕੁਲ ਜੀ, ਇਹ ਤਾਂ ਰਾਜਨੀਤੀ ਦੇ ਵਿੱਚ ਨਾ ਸੱਚੀ ਮੁੱਚੀ ਡਰਾਮੇਬਾਜ਼ੀ ਹੈ, ਇਹ ਬਿਲਕੁਲ ਇਹ ਪਖੰਡਬਾਜ਼ੀ ਹੈ। ਸ਼ੀਤਲ ਅੰਗੁਰਾਲ ਨੂੰ ਪਹਿਲਾਂ ਅਸਤੀਫਾ ਦੇਣ ਦੀ ਕਾਹਲ ਕਿੰਨੀ ਪਈ ਸੀ, ਹੁਣ ਉਹਨੂੰ ਅਸਤੀਫਾ ਵਾਪਸ ਲੈਣ ਦੀ ਕਾਹਲ ਕਿੰਨੀ ਪੈ ਗਈ ਆ। ਸ਼ੀਤਲ ਅੰਗੁਰਾਲ ਨੇ ਤੇ ਸੁਸ਼ੀਲ ਕੁਮਾਰ ਰਿੰਕੂ ਨੇ ਦੋਵਾਂ ਨੇ ਇਕੱਠਿਆਂ ਨੇ ਆਮ ਆਦਮੀ ਪਾਰਟੀ ਛੱਡੀ। ਦੋਵਾਂ ਨੇ ਪਾਰਟੀ ਛੱਡਣ ਤੋਂ ਬਾਅਦ ਬੀਜੇਪੀ ਨੂੰ ਜੁਆਇਨ ਕੀਤਾ, ਉਹਦੇ ਵਿੱਚੋਂ ਰਿੰਕੂ ਨੂੰ ਟਿਕਟ ਮਿਲ ਗਈ ਤੇ ਸ਼ੀਤਲ ਕਹਿੰਦਾ ਮੈਂ ਪ੍ਰਚਾਰ ਕਰਦਾ। ਹਾਲੇ ਵੋਟਾਂ ਪਈਆਂ ਨੂੰ ਇੱਕ ਦਿਨ ਹੋਇਆ ਤੇ ਸ਼ੀਤਲ ਅੰਗੁਰਾਲ ਨੇ ਇਹ ਚਿੱਠੀ ਲਿਖਤੀ ਹੈ ਜੀ ਵਿਧਾਨ ਸਭਾ ਦੇ ਸਪੀਕਰ ਨੂੰ, ਕੁਲਤਾਰ ਸਿੰਘ ਸੰਧਵਾਂ ਹੋਰਾਂ ਨੂੰ, ਕਿ ਕਿਰਪਾ ਕਰਕੇ ਮੇਰਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ, ਕਿਉਂਕਿ ਮੈਂ ਜਾਣਦਾ ਹਾਂ ਕਿ ਜੇਕਰ ਮੇਰਾ ਅਸਤੀਫਾ ਮਨਜ਼ੂਰ ਹੋਇਆ ਤੇ ਜ਼ਿਮਨੀ ਚੋਣ ਹੋਈ ਤਾਂ ਭਾਈ ਹਲਕੇ ਦੇ ਵਿੱਚ ਜਿਹੜਾ ਖਰਚਾ ਹੋਊਗਾ ਉਹਦੇ ਨਾਲ Punjab ਦੇ ਲੋਕਾਂ ਤੇ ਬੋਝ ਪਊਗਾ। ਤੇ ਜਦੋਂ ਤੁਸੀਂ ਅਸਤੀਫਾ ਦਿੱਤਾ ਸੀ ਤੇ ਉਦੋਂ ਤੁਹਾਨੂੰ ਇਹ ਲੱਗਦਾ ਸੀ ਵੀ ਭਾਈ ਕਿਸੇ ਨੇ ਬਾਹਰੋਂ ਆ ਕੇ ਖਰਚਾ ਕਰ ਦੇਣਾ, ਜਾਂ ਤੁਸੀਂ ਉਦੋਂ ਆਪਣੀ ਜੇਬ ਚੋਂ ਕਰਨਾ ਸੀ।
ਇਹ ਇੱਕ ਪਖੰਡਬਾਜ਼ੀ ਹੈ, ਇਹ ਇੱਕ ਡਰਾਮੇਬਾਜ਼ੀ ਹੈ। ਆਪਾਂ ਅੱਗੇ ਵੀ ਗੱਲ ਕਹਿੰਦੇ ਹੁੰਦੇ ਕਿ ਰਾਜਨੀਤਿਕ ਲੋਕਾਂ ਦੇ ਉੱਤੇ ਯਕੀਨ ਨਹੀਂ ਕਰਨਾ ਚਾਹੀਦਾ, ਭਾਵੇਂ ਤੱਤੇ ਤਵੇ ਤੇ ਬੈਠ ਜਾਣ। ਸੋ ਸ਼ੀਤਲ ਅੰਗੁਰਾਲ ਨੇ ਪਿੱਛੇ ਜਿਹੇ ਇੱਕ ਚਿੱਠੀ ਵੀ ਲਿਖੀ ਸੀ ਸਪੀਕਰ ਸਾਹਿਬ ਨੂੰ ਕਿ ਭਾਈ ਮੇਰਾ ਅਸਤੀਫਾ ਜਲਦੀ ਕਿਉਂ ਨਹੀਂ ਮਨਜ਼ੂਰ ਕੀਤਾ ਜਾ ਰਿਹਾ, ਮੇਰਾ ਅਸਤੀਫਾ ਜਲਦ ਤੋਂ ਜਲਦ ਮਨਜ਼ੂਰ ਕੀਤਾ ਜਾਵੇ ਤਾਂ ਜੋ ਮੈਂ ਇੱਕ ਪਾਸਾ ਹੋਵੇ ਤੇ ਮੈਂ ਤਾਂ BJP ਦਾ ਸੱਚਾ ਸਿਪਾਹੀ ਹਾਂ। ਤੇ ਹੁਣ ਉਹ ਭਾਈ BJP ਦਾ ਸੱਚਾ ਸਿਪਾਹੀ ਵੀ ਨਹੀਂ, ਕਿਉਂਕਿ ਉਹਨੇ ਕੱਲ੍ਹ ਸੋਸ਼ਲ ਮੀਡੀਆ ਪਲੇਟਫਾਰਮ ਆ ਜਿਹੜੇ ਉਹਦੇ ਉੱਥੇ ਜਿੱਥੇ ਸ਼ੀਤਲ ਅੰਗੁਰਾਲ ਬ੍ਰੈਕਟ ਦੇ ਵਿੱਚ ਮੋਦੀ ਕਾ ਪਰਿਵਾਰ ਲਿਖਿਆ ਤੇ ਉਹਨੇ ਮੋਦੀ ਕਾ ਪਰਿਵਾਰ ਵੀ ਚੱਕਤਾ। ਮਤਲਬ ਇਹ ਆ ਕਿ ਉਹ ਆਪ ਕਾ ਪਰਿਵਾਰ ਹੀ ਆ ਹੁਣ, ਉਹ ਝਾੜੂ ਕਾ ਪਰਿਵਾਰ ਹੀ ਆ ਹੁਣ। ਤੇ ਜਾਂ ਫਿਰ ਉਹਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਵੀ ਭਾਈ ਜੇਕਰ ਜ਼ਿਮਨੀ ਚੋਣ ਹੁੰਦੀ ਆ ਮੈਂ ਜਿੱਤ ਹੀ ਨਹੀਂ ਸਕਣਾਗਾ ਤੇ ਮੈਂ ਨਾ ਇੱਧਰ ਜੋਗਾ ਰਵਾਂ ਤੇ ਨਾ ਉੱਧਰ ਜੋਗਾ ਰਵਾਂ, ਫਿਰ ਮੈਂ ਕਰਾਉਣਾ ਕੀ ਆ। ਸ਼ਾਇਦ ਉਹਦੇ ਮਨ ਦੇ ਵਿੱਚ ਕੁਝ ਇਹੋ ਜਿਹੀਆਂ ਗੱਲਾਂ ਹੋਣ, ਪਰ ਉਹਨੇ ਕੱਲ੍ਹ ਆਪਣਾ ਅਸਤੀਫਾ ਵਾਪਸ ਲੈਣ ਦੇ ਲਈ ਚਿੱਠੀ ਲਿਖ ਦਿੱਤੀ ਹੈ। ਹੋ ਸਕਦਾ ਉਹਦੀ ਚਿੱਠੀ ਦੇ ਉੱਤੇ ਗੌਰ ਫਰਮਾਈ ਵੀ ਹੋ ਜੇ, ਹੋ ਸਕਦਾ ਭਾਈ ਉਹਨੂੰ ਚਿੱਠੀ ਕਰਕੇ ਤੇ ਉਹਨੂੰ ਕੋਈ ਰਾਹਤ ਵੀ ਮਿਲ ਜੇ। ਪਰ ਗੱਲ ਇਹ ਵੀ ਸਵਾਲ ਪੈਦਾ ਹੁੰਦਾ ਵੀ ਭਾਈ ਤੁਹਾਡਾ ਸਟੈਂਡ ਕੀ ਆ, ਤੁਸੀਂ ਖੜੇ ਕਿੱਥੇ ਜੇ ਹੈਗੇ ਆ।
ਪਰ ਟਹਿਣਾ ਸਾਹਿਬ, ਕੋਈ ਨਾ ਕੋਈ ਕਾਨੂੰਨ ਤਾਂ ਇਹਨਾਂ ਦੇ ਲਈ ਵੀ ਹੋਣਾ ਚਾਹੀਦਾ। ਜਦੋਂ ਮਰਜ਼ੀ ਅਸਤੀਫਾ ਦੇ ਦਿੰਦੇ ਨੇ, ਜਦੋਂ ਮਰਜ਼ੀ ਅਸਤੀਫਾ ਵਾਪਸ ਲੈ ਲੈਂਦੇ ਨੇ। ਲੋਕ ਜਿਨ੍ਹਾਂ ਨੇ ਇਹਨਾਂ 'ਚ ਭਰੋਸਾ ਦਿਖਾਇਆ ਹੁੰਦਾ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਹੁੰਦੀਆਂ ਨੇ, ਉਹਨਾਂ ਦਾ ਕਸੂਰ ਕੀ ਹੈ ਕਿ ਇਹ ਤਾਂ ਸੱਚੀ ਖੇਡ ਹੀ ਬਣਾ ਕੇ ਰੱਖ ਦਿੱਤੀ ਰਾਜਨੀਤੀ ਇਹਨਾਂ ਨੇ।
ਹਾਂ, ਇਹ ਤਾਂ ਲੋਕਾਂ ਲਈ ਰਾਜਨੀਤੀ ਖੇਡ ਹੀ ਹੈ ਜੀ। ਰਾਜਨੀਤੀ ਤਾਂ ਤੁਹਾਡੇ ਵਰਗੇ ਲੋਕਾਂ ਲਈ, ਮੇਰੇ ਵਰਗੇ ਲੋਕਾਂ ਦੇ ਲਈ ਕੋਈ ਗੰਭੀਰਤਾ ਵਾਲੀ ਗੱਲ ਹੋ ਸਕਦੀ ਹੈ, ਦੇਸ਼ ਦੇ ਲੋਕਾਂ ਲਈ ਗੰਭੀਰਤਾ ਵਾਲੀ ਗੱਲ ਹੋ ਸਕਦੀ ਹੈ, ਕਿਉਂਕਿ ਦੇਸ਼ ਦੇ ਲੋਕ ਇਹ ਸੋਚਦੇ ਜੀ ਕਿ ਸਾਡਾ ਮਾਣ ਸਨਮਾਨ ਸਭ ਕੁਝ ਇਹਦੇ ਨਾਲ ਜੁੜਿਆ ਹੋਇਆ, ਸਾਡਾ ਭਵਿੱਖ ਇਹਦੇ ਨਾਲ ਜੁੜਿਆ ਹੋਇਆ। ਰਾਜਨੀਤਿਕ ਲੋਕਾਂ ਨੂੰ ਕੀ ਫਰਕ ਪੈਂਦਾ, ਉਹਨਾਂ ਨੂੰ 4 ਗਾਲਾਂ ਕੱਢ ਲਓ, 40 ਗਾਲਾਂ ਕੱਢ ਲਓ, ਥੋੜ੍ਹਾ ਬੋਲ ਲਓ, ਬਹੁਤਾ ਬੋਲ ਲਓ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਹਨਾਂ ਗੱਲਾਂ ਦੇ ਨਾਲ। ਸੋ ਇਹ ਸ਼ਰਮਿੰਦਗੀ ਵਾਲੀ ਗੱਲ ਆ ਸਾਡੇ ਦੇਸ਼ ਦੇ ਵਿੱਚ ਵੀ ਇਹੋ ਜਿਹੇ ਨੇਤਾ ਵੀ ਹੈਗੇ ਆ, ਆਹ ਕੁਝ ਵੀ ਚੱਲਦਾ ਹੈਗਾ। ਕਿਸੇ ਇੱਕ ਨੂੰ ਮਾੜਾ ਕੀ ਕਹੀਏ, ਜਿਹਦੇ ਵੱਲ ਦੇਖਦੇ ਆ ਉਹ ਨਵੀਂ ਹਰਕਤ ਕਰਦਾ, ਉਹ ਨਵੀਂ ਕਰਤੂਤ ਕਰਕੇ ਦਿਖਾਉਂਦਾ ਵੀ ਆਹ ਲਓ ਜੀ ਮੈਂ ਆਹ ਵੀ ਕਰ ਦਿੱਤਾ। ਐਤਕੀ ਸਾਡੇ Punjab ਦੇ ਨੇਤਾਵਾਂ ਨੇ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜੋ ਜੋ ਜਲੂਸ ਕੱਢਿਆ ਆਪਦੀ ਸੋਚ ਦਾ ਤੇ ਲੋਕਤੰਤਰ ਦਾ, ਉਹ ਤਾਂ ਸੱਚੀ ਮੁੱਚੀ ਸ਼ਰਮਿੰਦਾ ਕਰਨ ਵਾਲੀ ਗੱਲ ਆ। ਕਿਸੇ ਸਿਆਸੀ ਪਾਰਟੀ ਵਿੱਚ ਆਪਦੇ ਬੰਦੇ ਨਹੀਂ ਆ, ਉਧਾਰੇ ਫੜੇ ਹੋਏ ਬੰਦੇ ਆ ਜਾਂ ਕਹੀਏ ਕਿਰਾਏ ਤੇ ਲਏ ਹੋਏ ਬੰਦੇ ਆ। ਸੋ ਆਹ ਕਿਰਾਏ ਤੇ ਹੀ ਹੈ ਸ਼ੀਤਲ ਅੰਗੁਰਾਲ, BJP ਨੇ ਕਿਰਾਏ ਤੇ ਲਿਆ 2-2.5 ਮਹੀਨੇ ਵਾਸਤੇ ਤੇ ਵਾਪਸ ਉਹ ਫੇਰ ਉੱਥੇ ਹੀ ਚਲਾ ਗਿਆ। ਸੋ ਇਹ ਡਰਾਮੇਬਾਜ਼ੀ ਆ, ਇਹਨਾਂ ਲੋਕਾਂ ਦੇ ਉੱਤੇ ਕਿਉਂ ਬੰਦਾ ਭਰੋਸਾ ਕਰੇ। ਮੈਨੂੰ ਇੱਕ ਬੰਦੇ ਨੇ ਕਿਹਾ, ਕਹਿੰਦਾ ਵੀ ਐਤਕੀ Punjab ਦੇ ਵਿੱਚ 60-61% ਹੀ ਵੋਟਾਂ ਪਾਈਆਂ। ਮੈਂ ਕਿਹਾ ਜਿਹੋ ਜਿਹੇ ਲੱਛਣ ਆ ਇਹ ਹੋ ਸਕਦਾ 45% ਵੀ ਨਾ ਪਿਆ ਕਰਨ, ਕਿਉਂਕਿ ਜਦੋਂ ਨੇਤਾਵਾਂ ਨੇ ਭਰੋਸਾ ਹੀ ਤੋੜਤਾ ਤੇ ਫਿਰ ਇਹਨਾਂ ਨੂੰ ਵੋਟਾਂ ਕੋਈ ਬੰਦਾ ਕਿਉਂ ਪਾਵੇ। ਕੀ 46 ਡਿਗਰੀ ਟੈਂਪਰੇਚਰ ਦੇ ਵਿੱਚ, 47 ਡਿਗਰੀ ਦੇ ਵਿੱਚ ਖੜ੍ਹ ਕੇ ਇਹਨਾਂ ਲੋਕਾਂ ਨੂੰ ਵੋਟਾਂ ਪਾਉਣੀਆਂ ਜਿਹੜੇ ਲੋਕਾਂ ਦਾ 1 ਮਿੰਟ ਦਾ ਭਰੋਸਾ ਹੀ ਹੈ ਨਹੀਂਗਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਹੁਣ ਗੱਲ ਕਰਦੇ ਹਾਂ ਜੀ, ਕਹਿੰਦੇ ਇੱਕ ਸਾਬਕਾ ਵਿਧਾਇਕ ਦੇ ਖਿਲਾਫ ਪਰਚਾ ਦਰਜ ਹੋਇਆ ਜੀ। ਕੌਣ ਹੈ ਇਹ ਸਾਬਕਾ ਵਿਧਾਇਕ ਤੇ ਕਿਉਂ ਪਰਚਾ ਦਰਜ ਹੋਇਆ ਜੀ?
ਦੇ ਸਾਬਕਾ ਵਿਧਾਇਕ ਦੇ ਪੁੱਤ ਦੇ ਖਿਲਾਫ ਪਰਚਾ ਦਰਜ ਹੋਇਆ, ਇਹ ਲੁਧਿਆਣੇ ਤੋਂ ਖਬਰ ਆਈ ਆ। ਸਾਬਕਾ ਵਿਧਾਇਕ ਦਾ ਪੁੱਤ ਆ ਜਿਹੜਾ, ਉਹਦੇ ਉੱਤੇ ਪਰਚਾ ਇਸ ਕਰਕੇ ਦਰਜ ਹੋਇਆ ਕਿਉਂਕਿ ਉਹਨੇ ਵੀ ਵੋਟ ਪਾਉਣ ਦੇ ਮੌਕੇ 1 ਜੂਨ ਨੂੰ ਵੀਡੀਓ ਬਣਾ ਲਈ ਸੀ ਅੰਦਰ, ਕਿਉਂਕਿ ਐਤਕੀ ਲੱਛਣ ਕਈ ਲੋਕਾਂ ਨੇ ਇਹੋ ਜਿਹੇ ਵੀ ਦਿਖਾਏ ਆ, ਐਤਕੀ ਤਾਂ ਉਮੀਦਵਾਰਾਂ ਨੇ ਵੀ ਦਿਖਾਏ ਆ। ਸੁਰਿੰਦਰ ਕੰਬੋਜ ਜਿਹੜਾ ਫਿਰੋਜ਼ਪੁਰ ਤੋਂ ਬਸਪਾ ਦਾ ਉਮੀਦਵਾਰ ਆ, ਜਿਹੜਾ ਕਿ ਗੋਲਡੀ ਕੰਬੋਜ ਦਾ ਬਾਪੂ ਆ, ਜਿਹੜਾ ਵਿਧਾਇਕ ਆ, ਤੇ ਉਹਨੇ ਜੀ ਬਸਪਾ ਦੇ ਉਮੀਦਵਾਰ ਨੇ, ਤੇ ਜਦੋਂ ਜਾ ਕੇ ਆਪਾਂ ਉਹ ਪਰਦੇ ਦੇ ਪਿਛਲੇ ਪਾਸੇ ਤੇ ਵੋਟ ਪਾਉਣੇ ਆ, ਉੱਥੇ ਬੰਦਾ ਕੋਈ ਮੋਬਾਈਲ ਨਹੀਂ ਲਿਜਾ ਸਕਦਾ ਹੁੰਦਾ, ਪਰ ਉਹਨੇ ਮੋਬਾਈਲ ਵੀ ਲੈ ਕੇ ਗਿਆ, ਨਾਲ ਇੱਕ ਸਾਥੀ ਵੀ ਲੈ ਕੇ ਗਿਆ, ਨਾਲ ਉਹਦੇ ਵੀਡੀਓ ਵੀ ਬਣਾਈ ਆ ਵੀ ਮੈਂ ਵੋਟ ਆ ਪਾਤੀ ਹੈ, ਤੇ ਨਾਲ ਉਹਨੇ ਵੀਡੀਓ ਵਾਇਰਲ ਵੀ ਕੀਤੀ ਆ। ਸੋ ਇਹ ਗੱਲ ਹੈ ਜੀ ਕਿ ਐਤਕੀ ਆਹ ਕੁਝ ਬੜਾ ਹੋਇਆ, ਤੇ ਇੱਥੇ ਲੁਧਿਆਣੇ ਦੇ ਵਿੱਚ ਵੀ ਇੱਕ ਸਾਬਕਾ ਵਿਧਾਇਕ ਦੇ ਪੁੱਤ ਦੇ ਵੱਲੋਂ ਇਹੀ ਕਰਤੂਤ ਕੀਤੀ ਗਈ ਆ, ਤੇ ਫਿਰ ਇਹਦੇ ਉੱਤੇ ਵੀ ਪਰਚਾ ਦਰਜ ਹੋ ਗਿਆ। ਨਿਯਮਾਂ ਦੇ ਮੁਤਾਬਕ ਜੇਕਰ ਕੋਈ ਆਪਦੀ ਵੋਟ ਪਾਉਣ ਦਾ ਦ੍ਰਿਸ਼ ਕੈਦ ਕਰਦਾ ਤੇ ਉਹਨੂੰ ਵਾਇਰਲ ਕਰਦਾ ਤੇ ਅੰਦਰ ਮੋਬਾਈਲ ਲਿਜਾਂਦਾ ਤੇ ਅੰਦਰ ਕੈਦ ਕਰਦਾ ਦ੍ਰਿਸ਼, ਉਹ ਭਾਵੇਂ ਫੋਟੋ ਆ ਤੇ ਭਾਵੇਂ ਵੀਡੀਓ ਆ, ਉਹਦੇ ਉੱਤੇ ਬਣਦੀ ਸਰਦੀ ਕਾਰਵਾਈ ਹੁੰਦੀ ਆ। ਪਰ ਐਤਕੀ ਤੁਸੀਂ ਦੇਖੋ ਨਾ, ਇੱਕ ਪਾਸੇ ਵਿਧਾਇਕ ਦਾ, ਸਾਬਕਾ ਵਿਧਾਇਕ ਦਾ ਪੁੱਤ, ਇੱਕ ਪਾਸੇ ਵਰਤਮਾਨ ਉਮੀਦਵਾਰ, ਜੇਕਰ ਇਹ ਲੋਕ ਨਹੀਂ ਲੱਛਣ ਕਰਨੋਂ ਹਟਦੇ ਤੇ ਫਿਰ ਆਮ ਲੋਕ ਕਿੱਥੇ ਹਟਦੇ ਹੋਣਗੇ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ ਅੱਗੇ ਵਧਦੇ ਹਾਂ, ਅਨਮੋਲ ਗਗਨ ਮਾਨ ਹੋਰਾਂ ਦੀ ਗੱਲ ਕਰਦੇ ਹਾਂ। ਕਹਿੰਦੇ ਖੁਸ਼ੀਆਂ ਆਉਣ ਵਾਲੀਆਂ ਨੇ, ਵਿਆਹ ਹੈ ਉਹਨਾਂ ਦਾ 16 ਤਰੀਕ ਨੂੰ।
ਹਾਂ ਬਿਲਕੁਲ ਜੀ, ਅਨਮੋਲ ਗਗਨ ਮਾਨ 16 ਜੂਨ ਤੋਂ ਬਾਅਦ ਮਿਸ ਅਨਮੋਲ ਗਗਨ ਮਾਨ ਨਹੀਂ ਰਹਿਣਗੇ, ਇਹ ਮਿਸਿਜ ਬਣ ਜਾਣਗੇ। ਅਨਮੋਲ ਗਗਨ ਮਾਨ ਕਿਸੇ ਵੇਲੇ ਗਾਇਕਾ ਰਹੀ, ਫਿਰ ਵਿਧਾਇਕਾ ਰਹੀ, ਫਿਰ ਮੰਤਰੀ, ਤੇ ਹੁਣ ਪਤਨੀ ਬਣ ਜਾਣੀ ਹੈ। ਤੇ ਉਸ ਤੋਂ ਅਗਲੀ ਗੱਲ ਇਹ ਜੀ ਕਿ 16 ਤਰੀਕ ਨੂੰ ਉਹਦਾ ਜ਼ੀਰਕਪੁਰ ਦੇ ਇੱਕ ਪੈਲਸ ਦੇ ਵਿੱਚ ਵਿਆਹ ਹੋਣਾ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਬਾਰੇ ਇਹ ਗੱਲ ਮਸ਼ਹੂਰ ਆ ਵੀ ਭਾਈ ਇਹ ਬਦਲਾਅ ਵਾਲੀ ਪਾਰਟੀ ਵਿਆਹ ਵਾਲੀ ਪਾਰਟੀ ਵੀ ਆ। ਚਲੋ ਆਪਾਂ ਉਹਦਾ ਕਾਰਨ ਇਹ ਵੀ ਮੰਨਦੇ ਵੀ ਭਾਈ ਚੜ੍ਹਦੀ ਉਮਰ ਦੇ ਵਿੱਚ ਬਹੁਤੇ ਵਿਧਾਇਕ ਤੇ ਬਹੁਤੇ ਮੰਤਰੀ ਬਣੇ ਆ, ਤੇ ਇਸ ਕਰਕੇ ਵਿਆਹ ਤਾਂ ਕਰਵਾਉਣਾ ਹੀ ਆ, ਤੇ ਜੇ ਵਿਧਾਇਕ ਨਾ ਹੁੰਦੇ ਤਾਂ ਵੀ ਹੋ ਜਾਣਾ ਸੀ, ਚਲੋ ਫਿਰ ਘਰ ਹੋਰ ਤਰ੍ਹਾਂ ਦਾ ਮਿਲਣਾ ਸੀ, ਹੁਣ ਘਰ ਹੋਰ ਤਰ੍ਹਾਂ ਦੇ ਮਿਲ ਗਏ ਆ। ਪਰ ਅਨਮੋਲ ਗਗਨ ਮਾਨ ਦਾ ਵਿਆਹ 16 ਤਰੀਕ ਨੂੰ ਜ਼ੀਰਕਪੁਰ ਦੇ ਇੱਕ ਪੈਲਸ ਦੇ ਵਿੱਚ ਹੋਊਗਾ। ਐਡਵੋਕੇਟ ਸ਼ਹਿਬਾਜ਼ ਆ ਜਿਹਦੇ ਨਾਲ ਵਿਆਹ ਹੋਣਾ, ਤਿਆਰੀਆਂ ਪੂਰੀਆਂ ਮੁਕੰਮਲ ਆ ਤੇ ਮੀਡੀਆ ਦੇ ਵਿੱਚ ਗੱਲਬਾਤ ਸਾਰੀ ਆ ਗਈ ਹੈ ਜੀ।
ਜੀ ਤੇ ਟਹਿਣਾ ਸਾਹਿਬ, ਵਿਰੋਧੀ ਤੇ ਇੱਕ ਵਾਰ ਫਿਰ ਤੋਂ ਤੰਜ਼ ਵੀ ਕੱਸਣਗੇ ਜੀ ਇਹ ਸਭ ਕੁਝ ਦੇ ਉੱਪਰ।
ਹਾਂ ਬਿਲਕੁਲ, ਵਿਰੋਧੀਆਂ ਨੇ ਤੰਦ ਕੱਸਣੀ ਹੈ ਜੀ, ਵਿਰੋਧੀਆਂ ਨੇ ਤੰਦ ਕੱਸੀ ਜਾਣੀ ਆ। ਉਹ ਚਲੋ ਉਹਨਾਂ ਦੇ ਤੰਦ ਕੱਸਣ ਦੇ ਨਾਲ ਵਿਆਹ ਤਾਂ ਨਹੀਂ ਰੁਕਦੇ, ਉਹਨਾਂ ਨੇ ਤਾਂ ਕੁਛ ਨਾ ਕੁਛ ਕਹਿਣਾ ਹੀ ਆ। ਫਿਰ ਉਹੀ ਗੱਲ ਆ ਵੀ ਜੇ ਮੰਨ ਲਓ ਉਮਰ ਆ ਤਾਂ ਵਿਆਹ ਤਾਂ ਹੋਊਗਾ ਹੀ।
ਤੇ ਜੇ ਨਹੀਂ ਉਮਰ ਤੇ ਬੰਦੇ ਦਾ ਤਾਂ ਵੀ ਕਰਾਈ ਜਾਂਦੇ, ਤੇ ਜੇ ਤਾਂ ਉਮਰ ਹੈਗੀ ਫਿਰ ਤਾਂ ਹੋਊਗਾ ਹੀ। ਹਾਂ, ਇਹ ਬੰਦੇ ਦੀ ਨਿੱਜੀ ਜ਼ਿੰਦਗੀ ਦੇ ਫੈਸਲੇ ਆ, ਕਿਹੜੇ ਪਾਸੇ ਨੂੰ ਜਾਣਾ, ਕੀ ਕਰਨਾ, ਕੀ ਨਹੀਂ ਕਰਨਾ, ਵਿਆਹ ਇੱਕ ਕਰਾਉਣਾ, ਨਹੀਂ ਕਰਾਉਣਾ, ਦੋ ਕਰਾਉਣੇ ਆ। ਇਹ ਵੈਸੇ ਤਾਂ ਚਲੋ ਭਾਰਤੀ ਰਾਜਨੀਤੀ ਦੇ ਵਿੱਚ ਹੀ ਇਹ ਮਾੜਾ ਪਹਿਲੂ ਆ ਵੀ ਆਪਾਂ ਇਸ ਗੱਲ ਦੇ ਉੱਤੇ ਵੀ ਸਾਡੇ ਰਾਜਨੀਤਿਕ ਲੋਕ ਖਿਆਲ ਰੱਖਦੇ ਆ ਕਿਹਦਾ ਕਿਹਦੇ ਨਾਲ ਵਿਆਹ ਹੋ ਗਿਆ, ਕਿਉਂ ਹੋ ਗਿਆ, ਕਿਵੇਂ ਹੋ ਗਿਆ, ਕਿੱਥੇ ਹੋ ਗਿਆ। ਪਰ ਗੱਲ ਇਹ ਜੀ ਕਿ ਅਨਮੋਲ ਗਗਨ ਮਾਨ ਆ ਜਿਹੜੀ, ਉਹ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੀ ਹੈ। ਉਹਦੀ ਜ਼ਿੰਦਗੀ ਚੰਗੀ ਹੋਵੇ, ਸੋਹਣੀ ਹੋਵੇ, ਇਹਦੀ ਕਾਮਨਾ ਕਰਦੇ। ਇਸ ਤੋਂ ਪਹਿਲਾਂ ਮੰਤਰੀ ਮੀਤ ਹੇਅਰ ਦਾ ਵੀ ਵਿਆਹ ਹੋਇਆ, ਉਸ ਤੋਂ ਪਹਿਲਾਂ ਹਰਜੋਤ ਸਿੰਘ ਬੈਂਸ ਦਾ ਵੀ ਵਿਆਹ ਹੋਇਆ, ਆਪਾਂ ਜਾਣਦੇ ਭਗਵੰਤ ਮਾਨ ਮੁੱਖ ਮੰਤਰੀ ਦਾ ਵੀ ਵਿਆਹ ਹੋਇਆ, ਬਹੁਤ ਸਾਰੇ ਵਿਧਾਇਕਾਂ ਦੇ ਵਿਆਹ ਹੋਏ ਆ, ਤੇ ਉਸੇ ਲੜੀ ਦੇ ਵਿੱਚ ਹੁਣ ਅਨਮੋਲ ਗਗਨ ਮਾਨ ਦੀ ਵਾਰੀ ਹੈ ਜੀ।
ਜੀ ਟਹਿਣਾ ਸਾਹਿਬ, ਹੁਣ ਮਨੋਰੰਜਨ ਜਗਤ ਦੀ ਗੱਲ ਕਰਦੇ ਹਾਂ ਜੀ। ਕਹਿੰਦੇ ਇੱਕ ਵਾਰ ਫਿਰ ਤੋਂ Punjabi ਫਿਲਮਾਂ ਦੀ ਕਤਾਰ ਲੱਗੇਗੀ ਜੀ।
ਹਾਂ ਬਿਲਕੁਲ ਜੀ, Punjabi ਫਿਲਮਾਂ ਜਿਹੜੀਆਂ ਉਹ ਜੂਨ ਦੇ ਮਹੀਨੇ ਦੇ ਵਿੱਚ ਕਾਫੀ ਰਿਲੀਜ਼ ਹੁੰਦੀਆਂ, ਕਿਉਂਕਿ ਜੂਨ ਦੇ ਮਹੀਨੇ ਦੇ ਵਿੱਚ ਛੁੱਟੀਆਂ ਹੁੰਦੀਆਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਗਰਮੀ ਹੁੰਦੀ ਹੈ ਤੇ ਮਾਂ-ਬਾਪ ਦੇ ਨਾਲ ਬੱਚੇ ਜਾਂਦੇ ਵੀ ਚਲੋ ਹੁਣ ਘੁੰਮ ਕੇ ਆਉਂਦੇ ਆ ਤੇ ਠੰਡੀ ਥਾਂ ਤੇ ਬੈਠ ਕੇ ਆਉਂਦੇ, 3 ਘੰਟੇ ਬਾਹਰ ਖਾ ਪੀ ਆਉਂਦੇ ਆ। ਇਸ ਕਰਕੇ ਮੇਰਾ ਖਿਆਲ ਵੀ ਸਭ ਤੋਂ ਵੱਧ ਜਿਹੜੀਆਂ ਫਿਲਮਾਂ ਰਿਲੀਜ਼ ਹੋਣ ਦਾ ਮੌਕਾ ਉਹ ਜੂਨ ਤੇ ਜੁਲਾਈ ਮਹੀਨੇ ਦੇ ਵਿੱਚ ਹੁੰਦਾ, ਖਾਸ ਕਰਕੇ Punjab ਦੇ ਵਿੱਚ। ਆਹ ਹੁਣ 7 ਜੂਨ ਨੂੰ ਇੱਕ Punjabi ਫਿਲਮ ਆਉਣੀ ਆ, ਨੀ ਮੈਂ ਸੱਸ ਕੁੱਟਣੀ। ਉਹਦੇ ਪਿੱਛੇ ਹੀ ਐਮੀ ਵਿਰਕ ਦੀ ਤੇ ਸੋਨਮ ਬਾਜਵਾ ਦੀ ਫਿਲਮ ਆ ਜਾਣੀ ਆ, ਕੁੜੀ ਹਰਿਆਣੇ ਵੱਲ ਦੀ। ਉਹਦੇ ਪਿੱਛੇ ਹੀ ਫਿਲਮ ਦਿਲਜੀਤ ਦੋਸਾਂਝ ਤੇ ਨੀਰੂ ਬਾਜਵਾ ਦੀ ਆ ਜਾਣੀ ਆ, ਜੱਟ ਐਂਡ ਜੂਲੀਅਟ 3। ਫਿਰ ਉਹਦੇ ਪਿੱਛੇ ਕਈ ਹੋਰ ਫਿਲਮਾਂ ਆ ਜਾਣੀਆਂ। ਮਤਲਬ ਕਹਿਣ ਦਾ ਇਹ ਆ ਵੀ Punjabi ਫਿਲਮਾਂ ਹਨੇਰੀ ਵਾਂਗੂ ਆ ਰਹੀਆਂ। ਇਹਨਾਂ ਦੇ ਵਿੱਚੋਂ ਕਿਹੜੀ ਫਿਲਮ ਚੱਲੂਗੀ ਇਹ ਵਕਤ ਦੱਸੂਗਾ। ਪਰ ਜਿਹੜੀ ਇੱਕ ਫਿਲਮ ਆ ਰਹੀ ਹੈ 7 ਤਰੀਕ ਨੂੰ, ਨੀ ਮੈਂ ਸੱਸ ਕੁੱਟਣੀ, ਇਹ ਅਨੀਤਾ ਦੇਵਗਨ ਦੀ ਆ। ਇਹ ਬਾਕੀ ਜਿਹੜੀਆਂ ਕੁੜੀਆਂ ਹੈਗੀਆਂ, ਇਹ ਔਰਤ ਪ੍ਰਧਾਨ ਫਿਲਮ ਆ। ਪਿਛਲੀ ਵਾਰ ਵੀ ਇਹ ਫਿਲਮ ਚੱਲੀ ਸੀ ਤੇ ਐਤਕੀ ਹੁਣ ਦੇਖਦੇ ਵੀ ਕੀ ਬਣਦਾ, ਕਿਉਂਕਿ ਇਹ ਫਿਲਮ ਜੇ ਮੰਨ ਲਓ ਕਰਮਜੀਤ ਅਨਮੋਲ ਜਿੱਤ ਜਾਂਦਾ ਫਰੀਦਕੋਟ ਵਾਲੀ ਸੀਟ ਜੇ, ਤਾਂ ਮੇਰਾ ਖਿਆਲ ਆ ਵੀ ਉਹ MP ਬਣਨ ਤੋਂ ਬਾਅਦ ਉਹਦੀ ਪਹਿਲੀ ਫਿਲਮ ਹੋਊਗੀ ਜਿਹੜੀ ਜਿੱਤਣ ਤੋਂ ਬਾਅਦ, ਤੇ ਜੇ ਉਹ ਹਾਰ ਜਾਂਦਾ ਤਾਂ ਹਾਰਨ ਤੋਂ ਬਾਅਦ ਉਹਦੀ ਇਹ ਪਹਿਲੀ ਫਿਲਮ ਹੋਊਗੀ। ਸੋ ਦੇਖਦੇ ਕੀ ਬਣਦਾ। ਪਰ ਇਹ ਹੈ ਜੀ ਕਿ ਇਹ ਫਿਲਮ ਪਿਛਲੀ ਵਾਰ ਜਦੋਂ ਪਹਿਲਾ ਭਾਗ ਸੀ ਉਦੋਂ ਬਹੁਤ ਚੱਲੀ ਸੀ ਤੇ ਐਤਕੀ ਕਿੰਨੀ ਕੁ ਚੱਲਦੀ ਸਮਾਂ ਦੱਸੂਗਾ ਜੀ।
ਜੀ ਤੇ ਟਹਿਣਾ ਸਾਹਿਬ, Punjabi ਨੇ ਪੂਰੇ Punjab ਦੇ ਵਿੱਚ ਗਰਮੀ ਨੇ ਪੂਰੇ ਵੱਟ ਕੱਢੇ ਹੋਏ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਗਰਮੀ ਨੇ ਪੂਰੇ ਵੱਟ ਕੱਢੇ ਪਏ ਆ। 47, 46.5 ਡਿਗਰੀ ਤੱਕ ਟੈਂਪਰੇਚਰ ਹਰ ਰੋਜ਼ ਆ ਤੇ ਮੌਸਮ ਵਿਭਾਗ ਨੇ ਗੱਲ ਕਹੀ ਆ ਵੀ ਇੰਨੀ ਕੁ ਗਰਮੀ ਭਾਈ ਹਲੇ ਝੱਲਣੀ ਹੀ ਪੈਣੀ ਆ ਕਈ ਹਫ਼ਤੇ। ਇਹਦੇ ਵਿੱਚ ਕੋਈ ਜੂਨ ਦੇ ਮਹੀਨੇ ਦੇ ਵਿੱਚ ਵੀ ਕਟੌਤੀ ਨਹੀਂ ਹੋਣੀਗੀ। 46, 47, 47.5 ਇੱਥੋਂ ਤੱਕ ਟੈਂਪਰੇਚਰ ਰਹੂਗਾ। ਜੇ ਕਿਤੇ ਮੀਂਹ ਕਣੀ ਆਉਂਦੀ ਵੀ ਆ, ਉਹਦੇ ਕਰਕੇ ਵੀ ਕੋਈ 2-4 ਦਿਨਾਂ ਵਾਸਤੇ ਨਹੀਂ, 2-4 ਘੰਟਿਆਂ ਵਾਸਤੇ ਮਾਮੂਲੀ ਜਿਹੀ ਰਾਹਤ ਮਿਲੂਗੀ, ਪੱਕੇ ਤੌਰ ਤੇ ਨਹੀਂ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।